ਜਿਵੇਂ ਰਾਤ ਮੈਂ ਤੁਹਾਨੂੰ ਦਿਖਾ ਕੇ ਹਟੀ ਸੀ ਵੀ ਜਿਹੜਾ ਆਪਾਂ ਫਰਨੀਚਰ ਦਾ ਆਇਆ ਸੀ, ਉਹ ਅੱਜ ਸਵੇਰ ਸਵੇਰ ਆਪਾਂ ਕਰ ਲਈ ਸੈਟਿੰਗ। ਉਹਦੀ ਸੈਟਿੰਗ ਕਰਕੇ ਹਜੇ ਕੱਪੜੇ ਵਗੈਰਾ ਸੈੱਟ ਕਰਨੇ ਨੇ, ਉਹਨਾਂ ਦਾ ਹਜੇ ਉੱਦਾਂ ਹੀ ਗਾਹ ਚੱਲਦਾ ਏ। ਫਿਰ ਹੁਣ ਆਪਾਂ ਨੂੰ ਆਇਆ ਹੋਇਆ ਸੀ ਵੀਰ ਜੀ ਉਹਨਾਂ ਕੰਨੀਓ ਇਨਵੀਟੇਸ਼ਨ। ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਮੈਰਿਜ ਤੋਂ ਬਾਅਦ ਚਾਹ ਦਾ, ਰੋਟੀ ਦਾ ਚੱਲਦਾ ਰਹਿੰਦਾ ਹੈ, ਹੈ ਨਾ। ਵੀ ਉੱਧਰੋਂ ਸੁਨੇਹਾ ਆਇਆ ਹੋਇਆ, ਆਪਾਂ ਹੁਣ ਉੱਧਰ ਜਾ ਕੇ ਆਉਣਾ। ਅਤੇ ਜਿਵੇਂ ਹੁਣ ਵੀ ਗੁਰਪ੍ਰੀਤ ਨੇ ਵਿਆਹ 'ਤੇ ਉਹਨਾਂ ਨੇ ਜਾਣਾ ਏ ਅਤੇ ਮੈਨੂੰ ਨਾਲ ਆ ਜੀ, ਆਪਾਂ ਇੱਧਰੋਂ ਵੀ ਉੱਧਰੋਂ ਵੀ, ਹੈ ਨਾ। ਫਿਰ ਆਪਾਂ ਆ ਕੇ ਕਰਦੇ ਹਾਂ ਜੀ ਸੈਟਿੰਗ, ਅਤੇ ਫਿਰ ਸੈਟਿੰਗ ਕਰਕੇ ਤੁਹਾਨੂੰ ਪੂਰੀ ਫਿਰ ਮੈਂ ਦਿਖਾਊਂਗੀ। ਹੁਣ ਆਪਾਂ ਜਾ ਆਈਏ, ਫਿਰ ਆ ਕੇ ਮਿਲਦੇ ਹਾਂ। ਚਲੋ ਜੀ, ਜਾ ਆਈਏ ਆਪਾਂ।
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਇੱਥੇ ਚਲੇ ਗਏ ਸੀਗੇ ਵੀਰ ਜੀ ਉਹਨਾਂ ਕਨੀ ਚਾਹ ਪੀਣ। ਉੱਥੇ ਵੀ ਸਾਰੀ ਫੈਮਿਲੀ ਇਕੱਠੀ ਹੋਈ ਬੈਠੀ ਸੀਗੀ। ਇੱਥੇ ਜੀ ਅਸੀਂ ਚਾਹ ਵੈਸੇ ਪੀ ਲਈ ਸੀਗੀ। ਚਾਹ ਪੀ ਕੇ ਨਾਲ ਖਾ ਪੀ ਕੇ ਫ੍ਰੀ ਹੋ ਗਏ ਸੀਗੇ। ਫਿਰ ਬੈਠ ਗਏ ਸੀਗੇ ਗੱਲਾਂ ਮਾਰਨ, ਕਿਉਂਕਿ ਇਹ ਹੋ ਜਾਂਦਾ ਸਾਰੇ ਇਕੱਠੇ ਹੋਏ ਹੋਏ, ਕੁਛ ਭਤੀਜਾ ਵੀ ਜਿਵੇਂ ਬਾਹਰੋਂ ਆਏ ਹੋਏ ਕਰਕੇ, ਹੈ ਨਾ, ਚੱਲ ਆਏਂ ਹੋ ਜਾਂਦਾ ਸਾਰਿਆਂ ਨੂੰ ਬਸ ਬੈਠੇ। ਇਹ ਆ ਜੀ ਰੈੱਡ ਜੈਕਟ ਵਾਲਾ ਜੀ, ਉਹ ਭਤੀਜਾ ਏ। ਤੁਸੀਂ ਇਹ ਪਹਿਲਾਂ ਵੀ ਮੇਰੇ ਕਈ ਬਲੌਗ ਦੇ ਵਿੱਚ ਦੇਖ ਚੁੱਕੇ ਹੋ ਨਾ। ਬਸ ਹੁਣ ਜੀ ਇਹਦੀ ਵੀ ਬਾਹਰ ਨੂੰ ਜਾਣ ਦੀ ਤਿਆਰੀ ਹੋਈ ਆ। ਸਾਰੇ ਬਸ ਇਕੱਠੇ ਹੋਏ ਹੋਏ ਨਾ, ਉਹਦੇ ਨਾਲ ਇਹ ਗੱਲਾਂ ਬਾਤਾਂ ਕਰਦੇ ਸੀ ਕੁਛ ਪੁਰਾਣੀਆਂ ਯਾਦਾਂ, ਹੈ ਨਾ। ਜਿਵੇਂ ਇਹਨੂੰ ਵੀ ਕਾਫੀ ਟਾਈਮ ਹੋ ਗਿਆ ਆਏ ਨੂੰ, ਵੀ ਦੇਰ ਬਾਅਦ ਆਏ ਕਰਕੇ ਬਸ ਉੱਦਾਂ ਹੀ ਪੁਰਾਣੀਆਂ ਗੱਲਾਂ ਬਾਤਾਂ ਕਰਦੇ ਸੀ ਹੋਏ। ਇੱਥੇ ਜੀ ਅੱਜ ਫਿਰ ਮੈਨੂੰ ਮਾਰਕੀਟ ਦਾ ਕੰਮ ਸੀਗਾ, ਭੈਣ ਭਰਾ ਅਸੀਂ ਆ ਗਏ ਸੀਗੇ ਬਾਜ਼ਾਰ ਵਿੱਚ। ਇੱਕ ਦੋ ਕੁ ਜ਼ਰੂਰੀ ਕੰਮ ਸੀਗੇ, ਬਸ ਇੱਕ ਦੋ ਕੁ ਸੂਟ ਜੇ ਚੇਂਜ ਕਰਨ ਵਾਲੇ ਸੀਗੇ, ਹੋਰ ਇੱਕ ਦੋ ਕੁ ਕੰਮ ਜੇ, ਬਸ ਇੱਦਾਂ ਇੱਦਾਂ ਕਈ ਕੰਮ ਇਕੱਠੇ ਹੋਏ ਸੀਗੇ। ਇੱਕ ਲੈਣੀ ਸੀਗੀ ਸੂਟ ਦੀ ਲਾਈਨਿੰਗ ਵਗੈਰਾ, ਲੈਸ ਵਗੈਰਾ, ਕਿਉਂਕਿ ਜਿਵੇਂ ਇੱਧਰੋਂ ਆਪਾਂ ਭਰਜਾਈ ਦੇ ਸੂਟ ਸਟਿਚ ਕਰਵਾਏ ਸੀਗੇ, ਦੋ ਕਰਵਾਏ ਸੀਗੇ, ਵੀ ਕਈ ਵਾਰੀ ਨਾਪ ਦੀ ਚੇਂਜ ਹੋ ਜਾਂਦਾ, ਹੈ ਨਾ, ਵੀ ਜਿਵੇਂ ਆਪਾਂ ਜਿੱਥੋਂ ਸਟਿਚ ਕਰਵਾਉਂਦੇ ਹਾਂ ਉਹਨਾਂ ਕੋਲ ਆਪਣਾ ਨਾਪ ਗਿਆ ਹੁੰਦਾ, ਪਰ ਜਿੱਥੇ ਆਪਾਂ ਨਵੇਂ ਬੰਦੇ, ਨਵੇਂ ਇਨਸਾਨ ਤੋਂ ਕਿਸੇ ਤੋਂ ਵੀ ਸਟਿਚ ਕਰਵਾਉਂਦੇ ਹਾਂ, ਹੈ ਨਾ, ਉੱਥੇ ਕਈ ਵਾਰੀ ਨਾਪ ਦਾ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ। ਤਾਂ ਕਰਕੇ ਜੇ ਆਪਾਂ ਬਸ ਇੱਥੇ ਜਿਹੜੇ ਕੰਮ ਕਾਰ ਕਰਨੇ ਸੀਗੇ ਉਹ ਕਰਕੇ ਫਿਰ ਇਹ ਸੀਗਾ ਵੀ ਚੱਲ ਲੈਸ ਦਾ ਕੰਮ ਰਹਿੰਦਾ ਸੀਗਾ। ਬਾਜ਼ਾਰ ਵੀ ਤਕਰੀਬਨ ਬੰਦ ਹੋਣ ਲੱਗ ਗਿਆ ਸੀ, ਸ਼ਟਰਿੰਗ ਲੱਗ ਗਏ ਸੀਗੇ ਲੋਕ ਲਗਾਉਣ, ਕਿਉਂਕਿ ਸ਼ਾਮ ਜਿਹੀ ਹੋ ਗਈ ਸੀਗੀ ਜਾਂਦਿਆਂ ਨੂੰ।
ਪਰ ਇਹ ਸੀਗਾ ਵੀ ਭਰਜਾਈ ਨਾਲ ਨਹੀਂ ਸੀ ਆਈ, ਕਿਉਂਕਿ ਉਹਦਾ ਵੀ ਸਿਹਤ ਜੀ ਥੋੜ੍ਹੀ ਜਿਹੀ ਇਹ ਸੀਗਾ ਵੀ ਫੀਵਰ ਦੀ ਤਰ੍ਹਾਂ ਹੋਇਆ ਹੋਇਆ ਸੀਗਾ ਕੁਛ, ਜਿਵੇਂ ਕਾਫੀ ਦਿਨ ਹੋ ਜਾਂਦੇ ਨੇ ਕੋਈ ਕੰਮ ਕਾਰ 'ਚ ਪ੍ਰੋਗਰਾਮ ਚੱਲਦੇ ਨੂੰ ਹੈ ਨਾ, ਕਿਸੇ ਵੀ ਆਪਾਂ ਨੂੰ ਕੰਮਾਂ ਕਾਰਾਂ ਤਾਂ ਕਰਕੇ। ਇੱਥੇ ਆ ਗਏ ਸੀ ਆਪਾਂ ਲੈਸ ਵਾਲੀ ਦੁਕਾਨ 'ਤੇ ਲੈਸ ਦੇਖਣ ਸੂਟ ਦੀ, ਲਾਈਨਿੰਗ ਵਗੈਰਾ ਆਪਾਂ ਲੈ ਚੁੱਕੇ ਸੀਗੇ। ਬਸ ਹੁਣ ਇਹ ਸੀਗਾ ਵੀ ਚੱਲ ਲੈਸ ਦਾ ਲੈ ਕੇ ਆਪਾਂ ਫਾਈਨਲ ਕਰ ਲਈਏ, ਕਰਕੇ ਫਿਰ ਚੱਲਦੇ ਹਾਂ ਜੀ ਘਰ, ਕਿਉਂਕਿ ਕਾਫੀ ਟਾਈਮ ਉਹੀ 2 ਕੁ ਘੰਟੇ, ਤਿੰਨ ਤੱਕ, 2 ਕੁ ਘੰਟੇ ਮੈਨੂੰ ਲੱਗਦਾ 2-2.5 ਕੁ ਘੰਟੇ ਸਾਨੂੰ ਲੱਗ ਗਏ ਸੀਗੇ ਆਏ ਹੋਇਆਂ ਨੂੰ।
ਵੋਟਾਂ ਨੇ ਕਹਿੰਦਾ ਵੀ ਉਹ ਦਿੱਲੀ 'ਚ ਬੇਟਾ ਹੁਣ ਨਾ ਲੱਗ ਜੇ।
ਆਹੋ, ਅੱਜ ਉੱਥੇ
ਵੀ ਉਹ ਨਾ ਹੋ ਜੇ ਵੀ ਰੈਲੀਆਂ ਕੱਢਦੇ ਨੇ।
ਅੱਜ ਆਖਰੀ ਉਹ ਆ ਨਾ ਇਲੈਕਸ਼ਨ ਦਾ ਵੀ।
ਇਹ ਜਾਂਦਾ ਵੀ ਇੱਧਰ ਨੂੰ ਆ ਮਹੀਨਾ ਤਾਂ ਵੈਸੇ ਹੀ ਪਤਾ ਲੱਗਿਆ ਵੀ
ਹਾਂ, ਮੰਡੀ ਹੋ ਗਈ, ਮੰਡੀ ਦੇ ਕੋਲ, ਬਾਕੀ ਪਤਾ ਨਹੀਂ ਅਗਲੇ ਨੇ ਕਿੱਧਰ ਦੀ ਜਾਣਾ, ਮੰਡੀ ਵਾਲਾ ਦਾ ਕੀ ਪਤਾ ਹਾਂ, ਜਿਵੇਂ ਉਹਨਾਂ
ਜਾਂਦੇ ਨੇ ਉੱਪਰ ਅਗਲੇ ਨੇ ਜਾਣਾ।
ਨਾ ਇੱਧਰ ਰੋਡ ਤੋਂ ਸਿੱਧਾ ਵੀ ਰੋਡ ਆ, ਸਿੱਧਾ ਏਅਰਪੋਰਟ ਕੋਲ ਚਲੇ ਜਾਂਦਾ।
ਆਹੋ, ਇੱਧਰ ਬਾਹਰ ਖਰੌੜੀ।
ਨਾ ਪਾਣੀਪਤ।
ਇਹ ਹੈਗੀ ਜੀ ਨੈਕਸਟ ਡੇ ਦੀ। ਇੱਥੇ ਭਤੀਜੇ ਦੀ ਤਿਆਰੀ ਹੋ ਗਈ ਸੀਗੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਵਿੱਚ ਮੈਂ ਬਲੌਗ ਦੋ ਦੋ ਦਿਨ ਦੇ ਕਰਦੇ ਸੀ, ਜਿਹੜੇ 2 ਦਿਨ ਦੇ ਨੇ ਉਹ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇੱਥੇ ਭਤੀਜੇ ਨੇ ਜਾਣਾ ਸੀਗਾ, ਫਿਰ ਸੁਬਾਹ ਸੁਬਾਹ ਬਸ ਅਸੀਂ ਮਿਲਣ ਆਏ ਸੀਗੇ।
ਚਲੋ।
ਗੱਡੀ ਕਹਾਂ ਜਾਂਦੀ ਆ? ਵਰਦੀ ਪਾਈ ਫਿਰਦਾ। ਬਸ ਤਿਆਰੀ ਆ, ਰੱਖ ਲੈ ਵਿੱਚ ਸਾਰਾ ਕੁਛ। ਉਹ ਪਾਵਰ ਬੈਂਕ ਆ ਇਹਦੇ ਵਿੱਚ। ਹੋਰ ਮਿਲਦੇ ਆ ਛੇਤੀ ਹੁਣ।
ਤੇਰੇ ਵਿਆਹ ਦੀ ਤਿਆਰੀ ਕਰਕੇ ਰੱਖਾਂਗੇ, ਤੇਰੇ ਵਿਆਹ ਦੀ ਤਿਆਰੀ ਕਰੀਏ ਛੇ ਛੇ।
ਚੰਗਾ ਵਾਦਾ ਹੋਰ ਤੂੰ ਇੱਥੇ ਭਾਈ ਮਾਤਾ ਕੋਲ ਧੁੱਪਾਂ ਦਵਾਈ ਲੈ ਕੇ।
ਨਾ ਨਾ, ਕੋਈ ਨਾ, ਮੈਂ ਤਾਂ
ਹੋਰ ਚਾਚੀ ਨਾਲ ਗੱਲਾਂ ਮਾਰਦਾ ਨਾਲ।
ਬਹੁਤ ਬੰਦੇ ਨੇ ਪਿੱਛੇ।
ਮਾਤਾ ਨੂੰ ਹੌਸਲਾ ਹੀ ਆ। ਚਾਹ ਪੀ ਲੈ।
ਉਹ ਕਿਵੇਂ ਝਾਕਦਾ ਨਾਲ ਹੀ ਤੇਰਾ ਬੱਬੇ?
ਅੱਗੇ ਨੂੰ ਚੱਲ।
ਹੁਣ ਮੰਨ ਜਾਵੇ।
ਆ ਉਹਦੇ ਕਰ ਲੋ ਤਵੀਆਂ ਤੋਂ। ਬਾਈ ਬਾਈ ਕਰਦੇ ਵੀਰੇ ਨੂੰ, ਬਾਈ ਬਾਈ ਕਰਦੇ। ਗੱਡੀ 'ਚ ਬਹਿ ਕੇ ਬਾਈ ਕਰੂਗਾ।
ਹਰ ਇੱਕ ਮਾਂ ਬਾਪ ਲਈ ਨਾ ਜ਼ਿੰਦਗੀ ਦਾ ਇਹ ਟਾਈਮ ਸਭ ਤੋਂ ਔਖਾ ਹੋ ਜਾਂਦਾ ਹੈ ਵੀ ਬੱਚਿਆਂ ਨੂੰ ਵਿਦੇਸ਼ ਤੋਰਨਾ। ਚਲੋ ਇਹ ਆ ਵੀ ਵੀਰੇ ਔਰ ਭਾਬੀ ਦਾ ਬਣਿਆ ਹੋਇਆ ਹੈ ਬਾਹਰ ਦਾ, ਵੀ ਜਾ ਕੇ ਵੀ ਆਏ ਹੋਏ ਨੇ ਇਹ, ਬਟ ਫਿਰ ਵੀ ਹੈ ਨਾ ਵੀ ਜਿਵੇਂ ਕੁਛ ਪੇਰੈਂਟਸ ਇੱਦਾਂ ਹੁੰਦੇ ਨੇ ਹੈ ਨਾ ਵੀ ਆਪਾਂ ਪਹਿਲਾਂ ਪਹਿਲਾਂ ਜਦੋਂ ਸਟਾਰਟਿੰਗ ਜਿਹੀ 'ਚ ਤੋਰਦੇ ਤੋਰਦੇ ਹੈ ਨਾ ਉਹ ਚੀਜ਼ ਹੋ ਜਾਂਦਾ ਹੈ ਨਾ ਵੀ ਜੇ ਇੱਧਰ ਕੰਮ ਕਾਰ ਮਿਲਣ ਕਾਹਨੂੰ ਕੋਈ ਬਾਹਰ ਰੁਲੇ। ਪਰ ਇੱਥੇ ਫਿਰ ਇਹ ਸੀਗਾ ਵੀ ਭਾਵੇਂ ਉਹ ਵੀ ਜਿਵੇਂ ਤੁਸੀਂ ਬਲੌਗ ਦੇ ਵਿੱਚ ਸੁਣਿਆ ਨਾ, ਉਹਨੂੰ ਵੀ ਇਹ ਸੀਗਾ, ਕਹਿੰਦਾ ਵੀ ਇੱਧਰ ਵੀ ਮੰਮੀ ਇੱਧਰ ਮੰਮੀ ਉਹਨਾਂ ਕੰਨੀ ਚਲੇ ਜਾਇਓ ਤੁਸੀਂ, ਵੀ ਉੱਧਰ ਆਏ ਹੋ ਜਾਂਦਾ ਇਕੱਲੇ ਨੂੰ, ਕਿਉਂਕਿ ਜਿਵੇਂ ਹੁਣ 2-3 ਮਹੀਨੇ ਦਾ ਆਇਆ ਹੋਇਆ ਸੀ ਨਾ, ਫਿਰ ਥੋੜ੍ਹਾ ਜਿਹਾ ਹੋ ਜਾਂਦਾ ਹੁੰਦਾ ਹੈ ਨਾ ਮਾਂ ਬਾਪ ਨੂੰ ਵੀ। ਬਸ ਭਾਬੀ ਇੱਧਰ ਆ ਗਏ ਸੀਗੇ, ਅਸੀਂ ਭੂਆ ਭਤੀਜੀ ਲੱਗੀਆਂ ਸੀਗੀਆਂ ਪਨੀਰ ਫਰਾਈ ਕਰਨ, ਪਨੀਰ ਦੇ ਉਹ ਪਨੀਰ ਟਿੱਕਾ ਬਣਾਉਣ, ਕਿ ਪਨੀਰ ਵੀ ਮਸਾਲਾ ਲੱਗਿਆ ਹੋਇਆ ਪਿਆ ਸੀਗਾ ਅਤੇ ਬਾਕੀ ਇਹ ਸੀਗਾ ਵੀ ਜਿਹੜਾ ਉਹਨਾਂ ਦਾ ਹੋਰ ਮਟੀਰੀਅਲ ਜਿਹਾ ਸੀਗਾ ਬਰੈਡਾਂ ਵਗੈਰਾ ਦਾ, ਉਹ ਵੀ ਪਿਆ ਸੀਗਾ, ਤਾਂ ਕਰਕੇ ਫਿਰ ਆਪਾਂ ਲੱਗ ਗਏ ਸੀਗੇ ਵੀ ਉਹ ਕਰਕੇ। ਮੈਂ ਕਿਹਾ ਚੱਲ ਅੱਜ ਟਰਾਈ ਕਰਕੇ ਦੇਖਦੇ ਹਾਂ ਵੀ ਕਿਹੋ ਜਿਹਾ ਬਣਦਾ। ਬਸ ਵਿਹੜੇ ਦੇ ਵਿੱਚ ਹੀ ਮੈਂ ਅਤੇ ਭੂਆ ਨੇ ਭੱਠੀ ਧਰ ਲਈ ਸੀਗੀ, ਅਸੀਂ ਕਿਹਾ ਚੱਲ ਦੇਖਦੇ ਹਾਂ ਹੁਣ। ਭਾਬੀ ਵੀ ਇੱਧਰ ਆ ਗਏ ਸੀਗੇ ਵੀ ਚੱਲ ਹੈ ਨਾ ਥੋੜ੍ਹਾ ਜਿਹਾ ਤੁਰਿਆ ਕਰਕੇ ਮਨ ਜਿਹਾ ਐਂ ਹੋ ਜਾਂਦਾ ਹੁੰਦਾ ਹੈ ਨਾ ਵੀ ਕੁਛ। ਗੁਰਪ੍ਰੀਤ ਹੋਣੀ ਸਾਰੇ ਚਲੇ ਗਏ ਸੀਗੇ, ਕਹਿੰਦਾ ਚਾਚੂ ਤੁਸੀਂ ਛੱਡਣ ਚੱਲਿਓ ਮੈਨੂੰ, ਨਾਲੇ ਵੀਰੇ ਵੀ ਚਲੇ ਗਿਆ ਸੀ। ਬਸ ਉਹ ਜਾ ਚੁੱਕੇ ਸੀਗੇ, ਅਸੀਂ ਆਪਦੀ ਅਸੀਂ ਕਿਹਾ ਚਲੋ ਐਂ ਹੋ ਜਾਂਦਾ ਹੈ ਨਾ ਵੀ ਨਾਲੇ ਮਨ ਜਿਹਾ ਦੂਜੇ ਪਾਸੇ ਲੱਗ ਜਾਂਦਾ ਹੁੰਦਾ ਹੈ ਨਾ। ਪਰਦੇਸਾਂ ਨੂੰ ਵੀ ਪੁੱਤ ਤੋਰਨੇ ਵੀ ਬਹੁਤ ਔਖੇ ਹੁੰਦੇ ਨੇ ਹੈ ਨਾ। ਇਹ ਹੋ ਜਾਂਦਾ ਜੀ ਹੈ ਨਾ ਵੀ ਇੱਧਰ ਕੰਮ ਕਾਰ ਹੋਣ ਕਾਹਨੂੰ ਰਲਣ, ਵੀ ਪਰਿਵਾਰ ਨਾਲ ਇਹਨਾਂ ਕੰਮਾਂ ਕਾਰਾਂ ਨੇ ਤਾਂ ਨਾ ਪਰਿਵਾਰਾਂ ਦੀਆਂ ਵੰਡੀਆਂ ਪਾ ਕੇ ਰੱਖਤੀਆਂ। ਕੁਛ ਉੱਧਰ ਬਾਹਰ ਕਹਿੰਦੇ ਹੁੰਦੇ ਨੇ ਰਹਿੰਦੇ ਰਹੀ ਜਾਂਦੇ ਨੇ, ਕੁਛ ਇੱਧਰ ਰਹੀ ਜਾਂਦੇ ਨੇ ਜੀ, ਬਸ ਨਾ ਬੰਦਾ ਉੱਧਰ ਜੋਗਾ ਨਾ ਉੱਧਰ ਜੋਗਾ ਹੈ ਨਾ, ਵਿੱਚ ਵਿਚਾਲੇ ਜੇ ਹੋ ਜਾਂਦੇ ਨੇ ਕੰਮ ਕਾਰ। ਚਲੋ ਜੀ, ਪਰਮਾਤਮਾ ਸੁੱਖ ਸੰਦ ਰੱਖੇ, ਪਰਮਾਤਮਾ ਸਭ ਨੂੰ ਕੰਮਾਂ ਕਾਰਾਂ ਦੇ ਵਿੱਚ ਸਭ ਦੀਆਂ 'ਚ ਬਰਕਤਾਂ ਪਾਉਣ, ਕਮਾਈਆਂ 'ਚ ਬਰਕਤਾਂ ਪਾਉਣ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਭ ਕਹਿੰਦੇ ਹੁੰਦੇ ਨੇ ਦੇਸਾਂ ਦੇ ਵਿੱਚ ਪਰਦੇਸਾਂ ਦੇ ਵਿੱਚ ਸਭ ਠੀਕ ਠਾਕ ਰਹਿਣ, ਸਭ ਨੂੰ ਕੰਮ ਕਾਰ ਮਿਲਦੇ ਰਹਿਣ। ਹੁਣ ਜੀ ਆਪਾਂ ਕਰਦੇ ਹਾਂ ਬਲੌਗ ਦੀ ਐਂਡਿੰਗ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹ ਜੀ, ਬਹੁਤ ਸੇਵਾ ਕਰ ਲਈ ਅਸੀਂ ਭੂਆ ਭਤੀਜੀ ਨੇ ਸਾਰਿਆਂ ਦੀ। ਹੁਣ ਮਿਲਦੇ ਹਾਂ ਨਵੇਂ ਬਲੌਗ 'ਚ।